ਭਾਰਤ ਵਿਕਾਸ ਪ੍ਰੀਸ਼ਦ ਦੀ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਨਿਆਲ ਸ਼ਾਲੀਮਾਰ ਹੋਟਲ ਪਾਤੜਾਂ ਵਿਖੇ ਕੀਤਾ ਗਿਆ, ਜਿਸ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਦੇ ਸੂਬਾ ਪ੍ਰਧਾਨ ਬਲਜਿੰਦਰ ਬਿੱਟੂ, ਸੂਬਾ ਸਕੱਤਰ ਡਾਕਟਰ ਮੀਨਾ ਕੁਮਾਰੀ, ਕੈਸ਼ੀਅਰ ਸੀਮਾ ਜੋਸ਼ੀ ਅਤੇ ਸੂਬਾ ਆਰਗੇਨਾਈਜ਼ਰ ਸਕੱਤਰ ਨਵਦੀਪ ਗੁਪਤਾ ਉਚੇਚੇ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਪ੍ਰੀਸ਼ਦ ਦੀ ਪਾਤੜਾਂ ਬ੍ਰਾਂਚ ਦੇ ਪ੍ਰਧਾਨ ਵਿਨੋਦ ਗੋਇਲ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਪਹੁੰਚੇ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਆਓ ਵੇਖਦੇ ਹਾਂ ਇਸ ਸੰਬੰਧੀ ਪਾਤੜਾਂ ਤੋਂ ਸਾਡੇ ਵਿਸ਼ੇਸ਼ ਸੰਵਾਦਦਾਤਾ ਫਰਿੰਦਰ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਮੇਰਾ ਨਾਮ ਨਵਦੀਪ ਗੁਪਤਾ, ਮੈਂ ਪ੍ਰਾਂਤੀ ਸੰਗਠਨ ਮੰਤਰੀ, ਭਾਰਤ ਵਿਕਾਸ ਪ੍ਰੀਸ਼ਦ ਪੰਜਾਬ ਤੋਂ। ਤੇ ਅੱਜ ਦੀ ਜਿਹੜੀ ਮੀਟਿੰਗ ਸੀ, ਬਸ ਅਸੀਂ ਬ੍ਰਾਂਚ ਦੇ ਵਿੱਚ ਇਹੀ ਡਿਸਕਸ ਕਰਨ ਆਏ ਸੀ ਵੀ ਅੱਗੇ ਜਿਹੜੇ ਕੰਮ ਕਰਨੇ, ਕਿਵੇਂ ਕੰਮ ਕਰਨੇ ਤੇ ਬ੍ਰਾਂਚ ਵਧੀਆ ਢੰਗ ਨਾਲ ਅੱਗੇ ਕਿਵੇਂ ਕੰਮ ਕਰਕੇ ਉੱਪਰ ਜਾ ਸਕਦੀ।
ਅਹ ਦੇਖੋ, ਜਿਹੜਾ ਹਸਪਤਾਲ ਹੈ, ਡੋਨੇਸ਼ਨ ਮਿਲੀ ਹੈ, ਉਹ ਟਰਸਟ ਬਣੇਗੀ। ਟਰਸਟ ਬਣਾਉਣ ਲਈ ਆਪਣੇ ਭਾਰਤ ਵਿਕਾਸ ਪਰਿਸ਼ਦ ਦੇ ਰੂਲਸ ਤੇ ਇੱਕ ਫਾਰਮੈਟ ਹੈ, ਉਹ ਇਹਨਾਂ ਨੂੰ ਦੱਸ ਦਿੱਤਾ ਗਿਆ ਹੈ ਤੇ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ ਹੈ ਕਿ ਉਹਦਾ ਕਾਫੀ ਕੰਮ ਹੋ ਚੁੱਕਿਆ ਹੈ, ਬਿਲਕੁਲ ਥੋੜਾ ਜਿਹਾ ਪਰਸੈਂਟ ਰਹਿ ਗਿਆ। ਜਿਵੇਂ ਹੀ ਟਰਸਟ ਹੋ ਜਾਏਗੀ ਇਹਨਾਂ ਦੀ ਰਜਿਸਟਰ, ਇਹ ਆਪਣਾ ਕੰਮ ਸ਼ੁਰੂ ਕਰ ਸਕਦੇ ਹੈ ਔਰ ਜਿ- ਜਿਸ ਤਰ੍ਹਾਂ ਦੀ ਮਦਦ ਸਾਨੂੰ ਅ, ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਦੇ ਸਕਦੇ ਹਾਂ, ਅਸੀਂ ਜ਼ਰੂਰ ਇਹਨਾਂ ਨੂੰ ਦੇਵਾਂਗੇ। ਤੇ ਬਾਕੀ ਇਹਨਾਂ ਦੇ ਪਲੈਨਿੰਗ ਔਰ ਪ੍ਰੋਜੈਕਟ ਰਿਪੋਰਟ ਜਾਏਗੀ, ਫਿਰ ਇਹਨਾਂ ਨੂੰ ਵਿੱਤੀ ਸਹਿਯੋਗ ਮਿਲ ਜਾਏਗਾ।
ਮੈਂ ਬਲਜਿੰਦਰ ਬਿੱਟੂ ਜੀ, ਪ੍ਰਾਂਤ ਪ੍ਰਧਾਨ ਦੀ ਮੇਰੇ ਕੋਲ ਜ਼ਿੰਮੇਵਾਰੀ ਹੈਗੀ ਹੈ ਇਸ ਵੇਲੇ। ਪੂਰੇ ਭਾਰਤ ਵਰਸ਼ ਦੇ ਵਿੱਚ ਸਾਡੀਆਂ ਪੰਦਰਾਂ ਸੌ ਤੋਂ ਪਲੱਸ ਬ੍ਰਾਂਚਾਂ ਜੀ ਔਰ ਇੱਕ ਲੱਖ ਤੋਂ ਪਲੱਸ ਸਾਡੇ ਜਿਹੜੇ ਮੈਂਬਰ ਹੈਗੇ ਆ। ਅਸੀਂ ਸਮਾਜ ਸੇਵਾ ਦੇ ਕੰਮ ਕਰਦੇ ਹਾਂ, ਲੋਕਾਂ ਨੂੰ ਸੰਸਕਾਰਿਤ ਕਰਨਾ, ਭਾਰਤੀय ਦੀ ਅਮੀਰ ਜਿਹੜੀ ਸਾਡੀ ਭਾਰਤੀ ਸੰਸਕ੍ਰਿਤੀ ਹੈ ਉਹਦੇ ਪ੍ਰਤੀ ਅਸੀਂ ਜਾਗਰੂਕਤਾ ਫੈਲਾਉਂਦੇ ਹਾਂ ਔਰ ਲੋੜਵੰਦ ਲੋਕਾਂ ਦੀ ਜਿਹੜੀ ਮਦਦ ਕਰਨਾ ਉਹੀ ਸਾਡਾ ਮਿਸ਼ਨ ਹੈ ਔਰ ਸਵਾਮੀ ਵਿਵੇਕਾਨੰਦ ਜੀ ਦੀਆਂ ਸਿੱਖਿਆਵਾਂ ਨੂੰ ਲਾਗੂ ਕਰਨਾ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਾਡਾ ਧੇਅ ਹੈ।
ਅੱਜ ਦੀ ਮੀਟਿੰਗ ਦਾ ਏਜੰਡਾ ਸੀ ਜਿਹੜਾ ਆਪਣੇ ਪਾਤੜਾਂ ਕੀਤੀ ਹੈ, ਕੀ ਕੀਤਾ ਗਿਆ ਜੀ ਮੀਟਿੰਗ?
ਅੱਜ ਦੀ ਮੀਟਿੰਗ ਦਾ ਏਜੰਡਾ ਮੈਡਮ ਨੇ ਤੁਹਾਨੂੰ ਦੱਸਤਾ ਜੀ ਕਿ ਆਉਣ ਵਾਲੇ ਸਾਲ ਲਈ ਇਹਨਾਂ ਨੇ ਕੀ ਕੰਮ ਕਰਨੇ ਨੇ, ਕਿਸ ਤਰ੍ਹਾਂ ਕਰਨੇ ਨੇ, ਉਹਦੇ ਲਈ ਕੋਈ ਗਾਈਡਲਾਈਨਾਂ, ਕੁਝ ਇਹਨਾਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਅਸੀਂ ਕਰਨ ਦੇ ਲਈ, ਡਿਸਕਸ ਕਰਨ ਦੇ ਲਈ ਇੱਥੇ ਹਾਜ਼ਰ ਹੋਏ ਸੀ।
ਸੀ ਜਿਸ ਵਿੱਚ ਸਟੇਟ ਤੋਂ ਬਾਡੀ ਆਈ ਸੀ, ਸਟੇਟ ਦੀ, ਸਟੇਟ ਦੇ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੈਜ਼ਰਰ। ਉਹਨਾਂ ਨੇ ਸਾਨੂੰ ਪਾਤੜਾਂ ਬ੍ਰਾਂਚ ਨੂੰ ਜਾਣਕਾਰੀ ਦਿੱਤੀ ਹੈ ਵੀ ਅਸੀਂ ਜਿਹੜੇ ਕੰਮ ਹੈ ਸੰਸਥਾ ਦੇ ਕਿਵੇਂ ਕੰਮ ਕਰਨੇ ਨੇ, ਜਿਹੜੇ ਫੰਡ ਹੈ ਉਹ ਅਸੀਂ ਕਿਵੇਂ ਅਸੀਂ ਮਾਰਕੀਟ ਦੇ ਵਿੱਚੋਂ ਅਸੀਂ ਡੋਨੇਸ਼ਨ ਲੈਣੀ ਹੈ ਤੇ ਉਹਨਾਂ ਨੂੰ ਅਸੀਂ ਕਿਵੇਂ ਇਹ ਕੰਮ 'ਚ ਲੈਣਾ ਹੈ। ਤੇ ਜੋ ਸਾਡਾ ਜਿਹੜਾ ਮੇਨ ਪ੍ਰੋਜੈਕਟ ਹੈ, ਹਸਪੀਟਲ ਹੈ ਜਿਹੜਾ, ਅਸੀਂ ਉਹਦਾ ਟਰਸਟ ਬਣਾ ਕੇ ਉਹਨੂੰ ਚਾਲੂ ਕਰਨਾ ਹੈ, ਉਹਦੇ ਬਾਰੇ ਅਸੀਂ ਕਾਫੀ ਵਿਚਾਰ ਕੀਤਾ। ਉਹਨਾਂ ਨੂੰ ਦੱਸਿਆ ਵੀ ਸਾਡੀ ਕਿਵੇਂ ਉਹ ਸ਼ੁਰੂ ਕਰ ਸਕਦੇ ਹਾਂ, ਉਹਨੂੰ ਸ਼ੁਰੂ ਕਰਵਾਓ ਸਾਡਾ। ਤਾਂ ਉਹਨਾਂ ਨੇ ਸਾਨੂੰ ਇਹਦੇ ਬਾਰੇ ਗਾਈਡਲਾਈਨ ਦਿੱਤੀ ਹੈ। ਅਸੀਂ ਬਹੁਤ ਜਲਦੀ ਉਸ ਪ੍ਰੋਜੈਕਟ ਨੂੰ ਅਸੀਂ ਹਸਪੀਟਲ ਨੂੰ ਸ਼ੁਰੂ ਕਰਨਾ।
ਅਸੀਂ ਜਿਹੜੇ ਪ੍ਰੋਜੈਕਟ ਕਰਨੇ ਨੇ ਪੂਰਾ ਸਾਲ, ਕਿਹੜੇ ਪ੍ਰੋਜੈਕਟ ਕਰਨੇ ਨੇ, ਕਿਸ ਤਰ੍ਹਾਂ ਕਰਨੇ ਨੇ, ਉਹ ਅਸੀਂ ਸਟੇਟ ਤੋਂ ਆਏ ਹਾਂ ਬ੍ਰਾਂਚ ਨਾਲ ਡਿਸਕਸ ਕਰਨ ਲਈ ਤੇ ਇਹਨਾਂ ਨੂੰ ਦੱਸਣ ਲਈ, ਮੋਟੀਵੇਟ ਕਰਨ ਲਈ, ਇਹਨਾਂ ਦੀ ਕੋਈ ਕੁਆਰੀਜ਼ ਹੈ, ਕੁਝ ਪੁੱਛਣਾ ਚਾਹੁੰਦੇ ਹੋ ਦੱਸਣ ਵਾਸਤੇ। ਸਾਡੇ ਜਿੱਦਾਂ ਨੈਸ਼ਨਲ ਦੇ ਪ੍ਰੋਗਰਾਮ ਹੈ, ਐਨਜੀਐਸਸੀ ਹੈ, ਨੈਸ਼ਨਲ ਬੁੱਕ ਕੰਪੀਟੀਸ਼ਨ, ਭਾਰਤ ਕੋ ਜਾਨੋ ਹੈ, ਗੁਰੂ ਬੰਧਨ ਛਾਤਰ ਅਭਿਨੰਦਨ ਹੈ, ਉਹਨਾਂ ਬਾਰੇ ਇਹਨਾਂ ਨੂੰ ਦੱਸਣ ਲਈ ਤਾਂ ਕਿ ਉਹ ਬੜੀ ਅੱਛੀ ਤਰ੍ਹਾਂ ਕਰ ਸਕਣ ਤੇ ਬ੍ਰਾਂਚ ਦਾ ਜਿਹੜਾ ਹੈ ਨਾਮ ਹੈ ਇੱਕ ਸਟੇਟ ਲੈਵਲ ਤੇ ਕਿ ਨੈਸ਼ਨਲ ਲੈਵਲ ਤੇ ਪਹੁੰਚ ਸਕੇ।
ਕੀ ਮੇਨ ਪ੍ਰੋਜੈਕਟ ਜਿਹੜੇ ਆਪਾਂ ਲੈ ਕੇ ਚੱਲੇ ਹਾਂ ਪੰਜਾਬ ਪੱਧਰ ਤੇ?
ਪੰਜਾਬ ਪੱਧਰ ਤੁਹਾਨੂੰ ਦੱਸਿਆ, ਤਿੰਨ ਤਾਂ ਸਾਡੇ ਮੇਨ ਨੈਸ਼ਨਲ ਲੈਵਲ ਦੇ ਪ੍ਰੋਜੈਕਟ ਹੈ, ਗੁਰੂ ਬੰਧਨ ਛਾਤਰ ਅਭਿਨੰਦਨ, ਐਨਜੀਐਸਸੀ, ਭਾਰਤ ਕੋ ਜਾਨੋ। ਉਸ ਤੋਂ ਬਿਨਾਂ ਸਾਡੇ ਸੇਵਾ ਦੇ ਬਹੁਤ ਪ੍ਰੋਜੈਕਟ ਹੈ, ਜਿਸ ਦੇ ਅੰਦਰ ਅਸੀਂ ਮੈਡੀਕਲ ਕੈਂਪ ਲਗਾ ਸਕਦੇ ਹਾਂ, ਅਸੀਂ ਬਲੱਡ ਡੋਨੇਸ਼ਨ ਦੇ ਕੈਂਪ ਲਗਾ ਸਕਦੇ ਹਾਂ, ਅਸੀਂ ਅਨੀਮੀਆ ਮੁਕਤ ਭਾਰਤ ਕਰਨ ਲਈ ਜੋ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਇੱਕ ਮੋਟਿਵ ਹੈ ਤਾਂ ਕਿ ਸਾਡੇ ਜਿਹੜੀ ਸਾਰੀ ਜਨਰੇਸ਼ਨ ਹੈ ਉਹ ਅਨੀਮੀਆ ਮੁਕਤ ਹੋਵੇ, ਉਹਨਾਂ ਨੂੰ ਕੋਈ ਅੱਗੋਂ ਕੋਈ ਪ੍ਰੋਬਲਮ ਨਾ ਹੋਵੇ, ਉਹਦੇ ਅੰਦਰ ਅਸੀਂ ਡੈਂਟਲ ਚੈੱਕਅਪ ਕੈਂਪ ਲਗਾ ਸਕਦੇ ਹਾਂ। ਸੇਵਾ 'ਚ ਅਸੀਂ ਬੱਚਿਆਂ ਨੂੰ ਦੀ ਹੈਲਪ ਕਰ ਸਕਦੇ ਹਾਂ, ਉਹਨਾਂ ਨੂੰ ਅਸੀਂ ਜਿਹੜੀਆਂ ਬੁੱਕਸ ਦੇ ਸਕਦੇ ਹਾਂ, ਆਪਣੀਆਂ ਯੂਨੀਫਾਰਮ ਦੇ ਸਕਦੇ ਹਾਂ, ਕਾਪੀਜ਼ ਵਗੈਰਾ ਸਾਰਾ ਦੇ ਸਕਦੇ ਹਾਂ, ਕਿਉਂਕਿ ਸਾਡਾ ਜਿਹੜਾ ਮੇਨ ਹੀ ਹੈ ਸਾਡਾ ਸੰਪਰਕ, ਸਹਿਯੋਗ, ਸੰਸਕਾਰ, ਸੇਵਾ, ਸਮਰਪਣ, ਇਹ ਸਾਡੇ ਪੰਜ ਸੂਤਰ ਹੈ ਭਾਰਤ ਵਿਕਾਸ ਪ੍ਰੀਸ਼ਦ ਦੇ, ਜਿਹਦੇ ਵਿੱਚ ਸਾਡਾ ਮੇਨ ਹੈ ਕਿ ਅਸੀਂ ਸਵਸਥ, ਆਤਮ ਨਿਰਭਰ, ਸੰਸਕਾਰਿਤ ਭਾਰਤ ਨੂੰ ਲੈ ਕੇ ਚੱਲਣਾ ਹੈ। ਉਹਦੇ ਅੰਡਰ ਅਸੀਂ ਸੰਸਕਾਰ ਦੇ ਪ੍ਰੋਜੈਕਟ ਕਰਦੇ ਹਾਂ, ਬੱਚਿਆਂ ਨੂੰ ਸੰਸਕਾਰਿਤ ਕਰਦੇ ਹਾਂ, ਸਾਡੇ ਬੜਿਆਂ ਨੂੰ ਸੰਸਕਾਰਿਤ ਕਰਦੇ ਹਾਂ ਤੇ ਜਿਹੜੇ ਸਾਡੇ ਸਮਰਥ ਭਾਰਤ ਲਈ ਸਾਡਾ ਮੈਡੀਕਲ ਚੈੱਕਅਪ ਕੈਂਪ, ਜਿਹੜੇ ਸਾਰੇ ਕਿ ਸਾਡੇ ਜਿਹੜੇ ਸਾਰੇ ਸਵਸਥ ਹੋਵੇ ਸਾਡਾ।